ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਹਰਪ੍ਰੀਤ ਸਿੰਘ ਮੱਖੂਗੁਰੂ ਨਾਨਕ ਨਾਮ ਲੇਵਾ ਸੰਗਤਾਂ, ਯੂਪੀ ਦੀਆਂ ਸੰਗਤਾਂ, ਜਗਰਾਵਾਂ ਦੀਆਂ ਸੰਗਤਾਂ ਵੱਲੋਂ ਬੈਠ ਕੇ ਸਿਰ ਜੋੜ ਕੇ ਵਿਚਾਰ ਕੀਤੀ ਗਈ ਕਿ ਬੰਨ੍ਹ ਜਿਹੜਾ ਦਰਿਆ ਦੇ ਉੱਤੇ, ਜਿਹੜਾ ਬਹੁਤ ਹਜ਼ਾਰਾਂ ਏਕੜ, ਦਸ ਹਜ਼ਾਰ ਘੱਟੋ ਘੱਟ ਏਕੜ ਫਸਲ ਨੂੰ ਨੁਕਸਾਨ ਕਰ ਰਿਹਾ ਵਾ, ਅਤੇ ਉੱਥੇ ਬੰਨ੍ਹ ਬੱਧਾ ਜਾਵੇ। ਅਤੇ ਇਸ ਬੰਨ੍ਹ ਦੇ ਉੱਤੇ, ਬੰਨ੍ਹ ਵੱਜਦੇ ਦੇ ਉੱਤੇ ਪਹੁੰਚੇ ਆ। ਰਾਤ ਦੇ ਟਾਈਮ ਆ ਅਤੇ ਅੱਠ ਸਾਢੇ ਕੁ ਅੱਠ ਦਾ ਟਾਈਮ ਆ ਅਤੇ ਆਨੰਦ ਹੀ ਵੱਖਰਾ ਆ ਰਿਹਾ। ਬਿਆਸ ਦਰਿਆ ਦੇ ਕੰਢੇ ਖੜ੍ਹ ਕੇ ਜਿਹੜੀਆਂ ਹਵਾਵਾਂ ਚੱਲਦੀਆਂ ਵਾ, ਉਹਨਾਂ ਦਾ ਆਨੰਦ ਇੱਕ ਵੱਖਰਾ ਵਾ ਅਤੇ ਸੇਵਾ ਕਰਨ ਦਾ ਆਨੰਦ ਵੀ ਵੱਖਰਾ ਵਾ। ਅਤੇ ਜਿਹੜੇ ਵੀਰ ਸੇਵਾ ਕਰਨੇ ਚਾਹੁੰਦੇ ਹੋਣ, ਆ ਜਾਓ ਫਿਰ, ਮੋਸਟ welcome ਆ। ਅਤੇ ਇਹ ਬੰਨ੍ਹ ਜਿਹੜਾ ਇਹ ਇਹ ਪਾਣੀ ਨੂੰ ਠਾਠਾਂ ਮਾਰਦੇ ਨੂੰ ਇਹ ਫਾਇਦੇ ਲਈ ਲੈ ਕੇ ਜਾਵੇਗਾ, ਨੁਕਸਾਨ ਹੋਣ ਤੋਂ ਬਚਾਵੇ। ਸੋ ਆਪ ਸਭ ਸੰਗਤਾਂ ਦੇ ਸਹਿਯੋਗ ਦੀ ਲੋੜ ਆ ਅਤੇ ਆਪ ਆਪਣੇ ਹੱਥੀਂ ਆ ਕੇ ਇੱਥੇ ਸੇਵਾਵਾਂ ਤੁਸੀਂ ਕਰ ਸਕਦੇ ਹੋ। ਅਤੇ ਜਿੱਥੇ ਜਿੱਥੇ ਬੰਨ੍ਹ ਬੰਨੇ ਜਾ ਰਹੇ ਆ, ਉਹਨਾਂ ਅਪਡੇਟਾਂ ਨੂੰ ਦੇਖਣ ਦੇ ਲਈ ਤੁਸੀਂ ਸਾਨੂੰ ਫੋਲੋ ਕਰ ਲਓ, ਲਾਈਕ ਕਰੋ ਅਤੇ ਕਮੈਂਟ ਕਰਕੇ ਸਾਡੇ ਨਾਲ ਸਾਥ ਬਣਾਓ। ਅਤੇ ਹੁਣ ਸੰਗਤਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੀ।